ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਜੀ, ਅੱਜ ਅਸੀਂ ਸ਼ੁਰੂ ਕਰਨ ਲੱਗੇ ਹਾਂ ਬਲੌਗ। ਠੀਕ ਹੈ, ਅਸੀਂ ਠੀਕ ਠਾਕ ਆ, ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ ਬਾਬਾ ਜੀ ਦੀ ਕਿਰਪਾ ਨਾਲ। ਤੇ ਚਲੋ ਜੀ, ਮੈਂ ਕਿਹਾ ਨਾਲ ਆਪਾਂ ਥੋੜ੍ਹਾ ਜਿਹਾ ਕੰਮ ਕਰਦੇ ਹਾਂ, ਨਾਲ ਕਰਦੇ ਹਾਂ ਤੁਹਾਡੇ ਨਾਲ ਥੋੜ੍ਹੀਆਂ ਗੱਲਾਂ। ਤੇ ਚਲੋ ਜੀ, ਇਹ ਬਣ ਕੇ ਹੋ ਗਈ ਚਾਹ ਤਿਆਰ। ਇੱਧਰ ਮੇਰੀ ਬੇਟੀ ਨੇ ਰੋਟੀ ਲੈ ਲਈ ਆਪਣੀ ਤੇ ਮੈਨੇ ਉਹ ਲਿਆ ਪੌਣੀ। ਇਹ ਅੱਜ ਥੋੜ੍ਹਾ ਲੇਟ ਹੋ ਗਈ, ਤੁਹਾਨੂੰ ਪਤਾ ਬੱਚਿਆਂ ਨੂੰ ਛੁੱਟੀਆਂ ਨੇ, ਬੱਚੇ ਆਪਦੀ ਮਰਜ਼ੀ ਨਾਲ ਉੱਠਦੇ ਆ। ਤੇ ਚਲੋ ਜੀ, ਆਪਾਂ ਹੁਣ ਬਣਾਤੀ ਇਹਦੇ ਲਈ ਚਾਹ, ਇਹੀ ਇਕੱਲੀ ਚਾਹ ਪੀਣ ਵਾਲੇ ਰਹਿੰਦੇ ਆ। ਤੇ ਚਲੋ ਆਪਾਂ ਇਹਨੂੰ ਚਾਹ ਦੇ ਕੇ ਫਿਰ ਆਪਾਂ ਚੱਲਦੇ ਆ ਮਸ਼ੀਨ ਤੇ। ਮੇਰਾ ਕੱਲ੍ਹ ਮਸ਼ੀਨ ਦਾ ਕੰਮ ਬਹੁਤ ਥੋੜ੍ਹਾ ਹੋਇਆ ਤੇ ਬਸ ਦੋ ਤਿੰਨ ਆਂਦੀਆਂ ਇਹੋ ਜਿਹੀਆਂ ਨਾ, ਕਹਿ ਲਓ ਨਾ ਹੁਣ ਉਹਨਾਂ ਨੂੰ ਆਪਾਂ ਨਾ ਕਰ ਸਕਦੇ ਹਾਂ, ਤੇ ਆ ਕੇ ਜਦੋਂ ਬੈਠ ਜਾਂਦੀਆਂ ਫਿਰ ਨਾ ਕੰਮ ਹੁੰਦਾ ਆਪਣਾ। ਪਰ ਮੈਨੂੰ ਬਹੁਤ ਹੋਇਆ ਕੱਲ੍ਹ ਮੇਰਾ ਕੋਈ ਕੰਮ ਨਹੀਂ ਹੋਇਆ, ਮੈਂ ਦੋ ਸੂਟ ਦੇਣੇ ਸੀ, ਮਸਾਂ ਇੱਕ ਤਿਆਰ ਹੋਇਆ। ਨਾ ਹੁਣ ਆਪਾਂ ਕਹਿ ਸਕਦੇ ਸਿਆਣੇ ਬਿਆਣੇ ਨੂੰ ਵੀ ਉੱਠ ਕੇ ਚਲੇ ਜਾਓ, ਜੇ ਕਹਿੰਦੇ ਤਾਂ ਅਗਲਾ ਬੁਰਾ ਮੰਨਦਾ, ਅਗਲੇ ਨੂੰ ਆਪ ਹੀ ਚਾਹੀਦਾ ਵੀ ਇਹਨਾਂ ਨੇ ਕੰਮ ਕਰਨਾ ਹੁੰਦਾ ਹੈ ਨਾ। ਇੱਦਾਂ ਕੌਣ ਸੋਚਦਾ ਗਾ, ਕਿਸੇ ਦੀ ਮਜਬੂਰੀ ਕੌਣ ਸਮਝਦਾ। ਤੇ ਚਲੋ ਕੱਲ੍ਹ ਮੈਨੂੰ ਬਹੁਤ ਟੈਨਸ਼ਨ ਸੀ, ਇੱਕ ਵਿਚਾਰਾ ਮੇਰਾ ਗਾਹਕ ਮੁੜ ਕੇ ਗਿਆ। ਤੇ ਚਲੋ ਹੁਣ ਆਪਾਂ ਚੱਲਦੇ ਹਾਂ ਮਸ਼ੀਨ 'ਤੇ। ਅੱਜ ਮੈंने ਸਾਰਾ ਕੰਮ ਸਮੇਟਤਾ, ਬਸ ਥੋੜ੍ਹਾ ਬਹੁਤਾ ਰਹਿੰਦਾ ਮਾੜਾ ਮੋਟਾ ਕਿਚਨ ਦਾ ਸਫਾਈ, ਉਹ ਮੇਰੀ ਬੇਟੀ ਨੇ ਕਰ ਲੈਣਾ। ਤੇ ਚਲੋ ਆਪਾਂ ਚੱਲਦੇ ਹਾਂ ਮਸ਼ੀਨ ਵੱਲ। ਤੇ ਆਹ ਦੇਖੋ ਮੇਰੇ ਬੈੱਡ ਦਾ ਹਾਲ, ਜਿੱਥੇ ਮੈਂ ਕੱਪੜੇ ਕੱਟਦੀ ਹਾਂ। ਤੇ ਤੁਹਾਨੂੰ ਪਤਾ ਵੀ ਰਾਤ ਨੂੰ ਬੱਚਿਆਂ ਨੂੰ ਐਂ ਛੇਤੀ ਛੇਤੀ ਸਾਰਾ ਕੁਛ ਮੇਰੇ ਬੈੱਡ 'ਤੇ ਸੱਟ ਦਿੰਦੇ ਆ। ਤੇ ਆਹ ਦੇਖੋ, ਅੱਜ ਆਪਾਂ ਇੱਕ ਆਹ ਸੂਟ ਕਟਿੰਗ ਕਰਨਾ ਤੇ ਇੱਕ ਰਾਤ ਨੂੰ ਸੂਟ ਫੜਾ ਗਏ ਆ ਨਾ, ਪਰ ਮੈਨੂੰ ਬਹੁਤ ਵਧੀਆ ਲੱਗਿਆ ਕੱਪੜਾ ਵੀ ਤੇ ਕਲਰ ਵੀ ਬਹੁਤ ਪਿਆਰਾ ਗਰਮੀਆਂ ਦਾ। ਤੇ ਇਹਦੀ ਆਪਾਂ ਕੱਢਣੀ ਹੈ ਚਿੱਟੇ ਰੰਗ ਦੀ ਪਾਈਪਿੰਗ। ਤੇ ਬਹੁਤ ਹੀ ਸੋਫਟ ਜਿਹਾ ਕੱਪੜਾ, ਮੈਨੂੰ ਤਾਂ ਬਹੁਤ ਵਧੀਆ ਲੱਗਿਆ। ਮੈਂ ਉਹਨਾਂ ਨੂੰ ਪੁੱਛਿਆ ਵੀ ਵੀ ਕਿੱਥੋਂ ਲੈ ਕੇ ਆਏ ਹੋ, ਤੇ ਉਹ ਕਹਿੰਦੇ ਮੈਨੂੰ ਤਾਂ ਵੀ ਚਲੋ ਮੇਰੀ ਹੈ ਨਾ ਭਰਜਾਈ ਦੇ ਕੇ ਗਈ ਸੀ, ਵੀ ਉਹ ਕਹਿੰਦੀ ਆ ਸਵਾ ਕੇ ਪਾ ਕੇ ਆਇਓ ਰੱਖੜੀਆਂ ਨੂੰ। ਤੇ ਚਲੋ ਮੈਨੂੰ ਹੁਣ ਦੇ ਕੇ ਕਹਿੰਦੇ ਵੀ ਫਿਰ ਮੈਂ ਆਖਿਆ ਵੀ ਬੱਚਾ ਛੋਟਾ ਕਰਕੇ ਤੂੰ ਸਿਲਾਈ ਬੰਦ ਕਰ ਦੇਣੀ ਆ, ਵੀ ਹੁਣ ਤਾਂ ਚਲੋ ਬੱਚੇ ਦੀਆਂ ਛੁੱਟੀਆਂ ਕਰਕੇ ਮੇਰੀ ਸਿਲਾਈ ਸਟਾਰਟ ਕੀਤੀ ਹੋਈ ਸੀ ਨਾ। ਤੇ ਫਿਰ ਵੀ ਮੈਂ ਕਰਦੀ ਤਾਂ ਹੈਗੀ ਹਾਂ ਜਲਦੀ, ਫਿਰ ਕੰਮ ਘੱਟ ਨਿਕਲਦਾ, ਫਿਰ ਕਹਿ ਲਓ ਇੱਕ ਸੂਟ ਦੋ ਦਿਨਾਂ 'ਚ ਤਿੰਨ ਦਿਨਾਂ 'ਚ ਨਿਕਲਦਾ। ਚਲੋ ਉਹ ਮੇਰੇ ਗਾਹਕ ਨੇ ਪੱਕੇ, ਉਹਨਾਂ ਨੂੰ ਇਹੋ ਗਿਆ ਹੁਣ ਤਾਂ ਤੇਰੇ ਕੋਲ ਟਾਈਮ ਆ, ਤਿੰਨ ਚਾਰ ਸੂਟ ਸਿਲਾਈ ਕਰਾ ਕੇ ਲੈ ਕੇ ਗਏ ਸੀ। ਤੇ ਉਹ ਕੱਲ੍ਹ ਆਏ ਸੀ ਤੇ ਉਹ ਇਹ ਵੀ ਫੜਾ ਕੇ ਕਹਿੰਦੇ ਹੁਣ ਤੂੰ ਇਹ ਵੀ ਨਾਲ ਤਿਆਰ ਕਰਦੀ। ਤੇ ਚਲੋ ਮੈਂ ਕਿਹਾ ਨਾਲ ਆਪਾਂ ਥੋੜ੍ਹਾ ਜਿਹਾ ਕਰਦੇ ਹਾਂ ਕੰਮ, ਨਾਲ ਆਪਾਂ ਕਰਦੇ ਹਾਂ ਤੁਹਾਡੇ ਨਾਲ ਥੋੜ੍ਹੀਆਂ ਗੱਲਾਂ ਬਾਤਾਂ ਸ਼ੇਅਰ। ਦੇਖੋ ਮੇਰੇ ਬੈੱਡ ਦਾ ਹਾਲ, ਇੱਥੇ ਮੈਂ ਕਰਨੀ ਆ ਕਟਿੰਗ ਆ ਮੇਰੀ ਬੇਟੀ ਦੀ ਗੈਡ ਗੂਡ ਸਾਰਾ ਕੁਛ। ਤੇ ਆਹ ਜਿਹੜੇ ਆਪਾਂ ਕੱਲ੍ਹ ਸੂਟ ਸਟਿਚਿੰਗ ਕੀਤੇ ਲਿਫਾਫੇ 'ਚ ਪਾਏ ਪਏ ਆ, ਤੇ ਮੈਂ ਸ਼ੋਰਟ 'ਚ ਵੀ ਇਹਦੀ ਵੀਡੀਓ ਪਾਈ ਆ। ਤੇ ਇਹ ਦੋ ਸੂਟ ਆ ਵਿਚਾਰਿਆਂ ਦੇ, ਇੱਕ ਬਣਿਆ ਕੱਲ੍ਹ ਤੇ ਇੱਕ ਅੱਜ। ਮੈਂ ਪਹਿਲਾਂ ਇਹਨਾਂ ਦਾ ਤਿਆਰ ਕਰਦੀ ਹਾਂ ਤੇ ਫਿਰ ਇਹ ਦੋਨੋਂ ਆ ਕੇ ਲੈ ਜਾਣਗੇ ਤੇ ਫਿਰ ਆਪਾਂ ਕਰਾਂਗੇ ਉਹਨਾਂ ਦੀ ਕਟਿੰਗ।
ਤੇ ਚਲੋ, ਹੋ ਸਕਿਆ ਤੁਹਾਡੇ ਨਾਲ ਮੈਂ ਕਟਿੰਗ ਦੀ ਵੀਡੀਓ ਸ਼ੇਅਰ ਕਰੂੰਗੀ, ਹੈ ਨਾ। ਤੇ ਹੁਣ ਆਪਾਂ ਮਸ਼ੀਨ 'ਤੇ ਬੈਠਣ ਦੀ ਕੋਸ਼ਿਸ਼ ਕਰਦੇ ਹਾਂ, ਕਿਉਂਕਿ ਮੇਰਾ ਨਾ ਇੱਕ ਸੂਟ ਇਕੱਲਾ ਕਮੀਜ਼ ਬਣਿਆ ਪਿਆ, ਕਈ ਦਿਨ ਹੋ ਗਏ, ਉਹ ਰੀਲ ਨਹੀਂ ਸੀ ਮਿਲੀ ਮੈਨੂੰ। ਜਿੰਨੀ ਕੁ ਮੇਰੇ ਕੋਲ ਰੀਲ ਸੀ ਮੈਂ ਕੰਮ ਕਰਤਾ, ਅਤੇ ਉਹਦੀ ਸਲਵਾਰ ਮੇਰੇ ਕੋਲ ਪੂਰੀ ਤਿਆਰ ਕਰਨ ਪਈ ਆ, ਉਹ ਵੀ ਵਿਚਾਰੇ ਕੱਲ੍ਹ ਮੁੜ ਕੇ ਗਏ। ਆਪਾਂ ਉੱਥੋਂ ਸਟਾਰਟ ਕਰਦੇ ਹਾਂ ਪਹਿਲਾਂ। ਅਤੇ ਉਹ ਮੈਂ ਮੈਨੂੰ ਲੱਗਦਾ ਸ਼ਾਇਦ ਮੈਂ ਅੰਦਰ ਰੱਖਤੀ, ਚਲੋ ਆਪਾਂ ਦੇਖਦੇ ਕਿੱਥੇ ਪਈ ਆ। ਲਓ, ਆਹ ਦੇਖੋ, ਕਮੀਜ਼ ਆਪਣਾ ਰੈਡੀ ਹੋਇਆ ਪਿਆ, ਅਤੇ ਇਹ ਉਸ ਦਿਨ ਮੇਰੇ ਤੋਂ ਸਲਵਾਰ ਰਹਿ ਗਈ ਸੀ ਉਸ ਦਿਨ ਦੀ, ਹੈ ਨਾ। ਰੀਲ ਦੇ ਕਾਰਨ ਬਸ ਵਿੱਚੋਂ ਵਿੱਚੋਂ ਕਮੀਜ਼ ਕਰਤਾ, ਥੋੜ੍ਹੀ ਰੀਲ ਪਈ ਸੀ ਮੇਰੇ ਕੋਲ, ਉਹਦੇ ਨਾਲ ਜਿੰਨਾ ਕੁ ਹੋਇਆ। ਅਤੇ ਮੇਰੇ ਸਲਵਾਰ ਦਾ ਕਟਿੰਗ ਕੀਤਾ ਹੋਇਆ ਕੱਪੜਾ ਐਂ ਲਿਫਾਫੇ 'ਚ ਪਾਇਆ ਪਿਆ ਸੀ, ਮੈਨੂੰ ਐ ਸੀ ਲੀਰ ਇੱਧਰ ਉੱਧਰ ਨਾ ਹੋ ਜੇ, ਅਤੇ ਲੀਰ ਪੂਰੀਆਂ ਸੁਰੀਆਂ ਸੀ। ਚਲੋ ਪਹਿਲਾਂ ਆਪਾਂ ਇਹ ਉਹਨਾਂ ਦੀ ਸਲਵਾਰ ਤਿਆਰ ਕਰ ਦਿੰਦੇ ਹਾਂ। ਇਹ ਮੇਰਾ ਗਾਹਕ ਥੋੜ੍ਹਾ ਜਿਹਾ ਹੌਲੀ ਵਾਲਾ ਹੀ ਆ, ਅਤੇ ਕਿਉਂਕਿ ਇਹਨਾਂ ਦੇ ਦੋ ਤਿੰਨ ਸੂਟ ਸੀਗੇ, ਬਾਕੀ ਇਹ ਲੈ ਗਏ ਸੀ। ਇੱਕ ਸੂਟ ਕਹਿੰਦੇ ਚਲੋ ਆਰਾਮ ਨਾਲ ਕਰ ਦਿਓ, ਅਤੇ ਗਏ ਹੋਏ ਸੀ, ਇਹਨਾਂ ਨੇ ਜਾਣਾ ਸੀ ਤੇ ਚਲੇ ਗਏ। ਅਤੇ ਚਲੋ ਹੁਣ ਆਪਾਂ ਇਹ ਕੰਪਲੀਟ ਕਰ ਦਈਏ, ਅਗਲਾ ਜਦੋਂ ਮਰਜ਼ੀ ਲੈ ਜੇ। ਮੈਨੂੰ ਇਹ ਹੁੰਦਾ ਵੀ ਲੀਰ ਇੱਧਰ ਉੱਧਰ ਨਾ ਹੋ ਜਾਵੇ ਮੇਰੇ ਬੱਚਿਆਂ ਤੋਂ, ਤਾਂ ਕਰਕੇ ਮੈਂ ਲਿਫਾਫੇ 'ਚ ਇਕੱਠਾ ਕਰਕੇ ਇਹਨਾਂ ਦੇ 'ਚ ਪਾਇਆ ਪਿਆ ਸੀ। ਅਤੇ ਪਹਿਲਾਂ ਆਪਾਂ ਇਹਨੂੰ ਹੀ ਸਟਾਰਟ ਕਰਦੇ ਹਾਂ, ਅਤੇ ਆਪਾਂ ਸ਼ੁਰੂਆਤ ਇਸ ਤੋਂ ਹੀ ਕਰਦੇ ਹਾਂ। ਮੇਰੇ ਬੱਚੇ ਦੇ ਖਿਡੌਣੇ ਖਿਡੌਣੇ ਸਾਰੇ ਮਸ਼ੀਨ 'ਤੇ ਪਏ ਆ। ਅਤੇ ਸੁੱਖੂ, ਮੈਨੂੰ ਉਹ ਕੱਪੜਾ ਫੜਾਈ ਪੁੱਤ ਥੋੜ੍ਹਾ ਜਿਹਾ, ਮੈਂ ਮਸ਼ੀਨ ਸਾਫ਼ ਕਰ ਲਾਂ। ਤੁਹਾਨੂੰ ਪਤਾ ਸਵੇਰੇ ਸਵੇਰੇ ਕੰਮ ਬਹੁਤ ਜ਼ਿਆਦਾ ਹੋ ਜਾਂਦੇ ਆ, ਅਤੇ ਅੱਜ ਮੈਂ ਫਟਾਫਟ ਰੋਟੀ ਦਾ ਕੰਮ ਨਿਬੇੜਿਆ ਅਤੇ ਮੋਟਾ ਮੋਟਾ ਕੰਮ ਕਰਤਾ। ਮੈਂ ਕਿਹਾ ਚਲੋ ਬਾਕੀ ਸਾਰਾ ਮੇਰੀ ਬੇਟੀ ਕਰੂ, ਕਿਉਂਕਿ ਕੰਮ ਮੇਰਾ ਬਹੁਤ ਇਕੱਠਾ ਪਿਆ ਅਤੇ ਬੱਚੇ ਮੇਰੇ ਛੁੱਟੀਆਂ ਨੇੜੇ ਲੱਗੀ ਜਾਂਦੀ, ਬੱਚਿਆਂ ਨੂੰ ਜਾਣ ਲੱਗ ਜਾਣਾ ਸਕੂਲ, ਫਿਰ ਮੇਰੇ ਤੋਂ ਕੰਮ ਹੋਣਾ ਨਹੀਂ ਬਿਲਕੁਲ ਵੀ। ਅਤੇ ਅੱਜ ਸਾਡਾ ਛੋਟੀ ਬੇਬੀ ਉੱਠਿਆ ਸੀ ਸਾਜਰੇ ਦਾ, ਅਤੇ ਤੁਹਾਨੂੰ ਪਤਾ ਬੱਚਿਆਂ ਦਾ ਕੋਈ ਟਾਈਮ ਨਹੀਂ ਹੁੰਦਾ, ਇਸ ਕਰਕੇ ਉਹ ਸੌ ਗਿਆ, ਨਵਾਏ ਵੀ ਨਹੀਂ, ਸੌ ਗਿਆ। ਚਲੋ ਹੁਣ ਜਦੋਂ ਉਹ ਉੱਠੂਗਾ ਫਿਰ ਨਵਾ ਦੋ, ਦੁੱਧ ਪੀਤਾ ਪੀਤਾ ਸੌ ਗਿਆ। ਅਤੇ ਮੈਨੂੰ ਹੋ ਗਿਆ ਲਾਲਚ ਵੀ ਮੈਂ ਉਹਨੇ ਆਪਣਾ ਕੰਮ ਕਰ ਲਾਂ। ਆਪਾਂ ਕਰਦੇ ਹੁਣ ਇਹ 'ਤੇ ਸ਼ੁਰੂਆਤ ਕਰਦੇ ਆਪਾਂ ਇਸ ਚੀਜ਼, ਕਿਉਂਕਿ ਸਲਵਾਰ ਘੰਟੇ ਡੇਢ ਘੰਟੇ 'ਚ ਤਿਆਰ ਹੋ ਜਾਣੀ ਹੈ ਬਣ ਕੇ, ਕਹਿ ਲਓ ਘੰਟੇ 'ਚ ਜੇ ਆਪਾਂ ਬੈਠੇ ਰਹੇ ਲਗਾਤਾਰ। ਅਤੇ ਉਸ ਤੋਂ ਬਾਅਦ ਆਪਾਂ ਕਟਿੰਗ ਕਰਾਂਗੇ ਅਤੇ ਉਹ ਤੁਹਾਡੇ ਨਾਲ ਸ਼ੇਅਰ ਕਰਾਂਗੇ। ਅਤੇ ਚਲੋ ਬਸ ਇੰਨਾ ਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਕਿਰਪਾ, ਅਤੇ ਕਿਰਪਾ ਦੇ ਨਾਲ ਤੁਸੀਂ ਸਾਰੇ ਠੀਕ ਠਾਕ ਰਹੋ, ਅਤੇ ਸਾਡੀ ਅਗਲੀ ਵੀਡੀਓ ਦੇਖਣ ਲਈ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਕਰਿਓ। ਤੇ ਚਲੋ ਅੱਜ ਇੰਨਾ ਹੀ, ਤੇ ਹੁਣ ਆਪਾਂ ਕਰਦੇ ਹਾਂ ਕੰਮ ਸ਼ੁਰੂ। ਇੱਕ ਇੱਕ ਵਾਰ ਫਿਰ ਤੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।